ਸਤਿਗੁਰ ਜੀ ਆਇਆ ਸਵਾਲੀ ਖਾਲੀ ਨਾ ਦਰਾਂ ਤੋਂ ਮੋੜਿਓ। ਜਿਵੇਂ ਜਿਵੇਂ ਸੰਗਤਾਂ ਨੇ ਪਾਦੀਆਂ ਆਂਦੀਆਂ ਉਵੇਂ ਕਰ ਦਿਓ, ਦਿਲਾਂ ਦੀਆਂ ਆਸਾਂ ਮੁਰਾਦਾਂ ਸੰਗਤਾਂ ਦੀਆਂ ਪੂਰੀਆਂ। ਭਾਵੇਂ ਸਾਤੋਂ ਹੋਈਆਂ ਨਾ ਨੇਕ ਕਮਾਈਆਂ।
ਕੱਕੜੇ ਦੇ ਮੇਲੇ ਤੇ ਤੇ ਗਾਉਂਦੀਆਂ ਕੁਦਰਤਾਂ ਦੇ ਮੇਲੇ ਤੇ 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 ਗਾਉਂਦੀਆਂ ਕੁਦਰਤਾਂ ਦੇ ਮੇਲੇ ਤੇ।
ਜੀਓ ਮੇਲੇ ਓ ਜਿਹੜਾ ਨੀਵਾਂ ਹੋ ਕੇ ਆ ਗਿਆ ਵਿੱਚ ਮਾਣੂ ਨਗਰੀ ਦੇ ਸੀਸ ਨਵਾਤਾ ਪੂਰਿਆਂ ਗੁਣਾਂ ਨੂੰ। ਪਲੰਘਾਂ ਵਾਲਿਆਂ ਨੇ ਵੀਰੋ ਫਲ ਲਾਤਾ ਸੁੱਕੀਆਂ ਵੱਲਾਂ ਨੂੰ। ਜਿਨ੍ਹਾਂ ਨੇ ਰੱਬ ਜਾਣ ਕੇ ਲਾਜੀਆਂ ਪਾਈਆਂ।
ਕੱਕੜੇ ਦੇ ਮੇਲੇ ਤੇ ਤੇ ਗਾਉਂਦੀਆਂ ਕੁਦਰਤਾਂ ਦੇ ਮੇਲੇ ਤੇ।
ਜੀਓ ਮੇਲੇ ਤੇ
ਗਾਉਂਦੀਆਂ ਕੁਦਰਤਾਂ ਆਈਆਂ ਦੇ ਮੇਲੇ ਤੇ।
ਓ ਸਾਈਂ ਵੇਂਹਦਾ ਦਿਲਾਂ ਦੇ ਸਾਫ਼ ਸੀਸੇ, ਨਹੀਂ ਪਰਖਦਾ ਚੰਮ ਸਰੀਰ ਤਾਈਂ। ਵਿਗੜਾ ਵਰਗਿਆਂ ਦੇ ਵੀਰੋ ਸਾਗ ਮਨਜ਼ੂਰ ਕੀਤੇ, ਸਾਡਾ ਜੰਮਦਾ ਖੰਡ ਤੇ ਚੀਰ ਤਾਈਂ। ਭੋਲੇ ਭਾ ਭੋਲੇ ਭਾਲੇ ਚੱਲੀਏ ਰਾਹ ਸਿੱਧੇ, ਰੱਬ ਮਿਲੇ ਨਾ ਗੁਣੀ ਗਹੀਰ ਤਾਈਂ। ਇਹ ਗੱਲਾਂ ਨਾ ਬੁੱਝਣ ਵਿੱਚ
ਆਈਆਂ ਕੱਕੜੇ ਦੇ ਮੇਲੇ ਤੇ ਮੇਲੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ ਤੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਜੀਓ ਮੇਲੇ ਤੇ ਗਾਉਂਦੀਆਂ ਓ ਸੇਵਾ ਨੂੰ ਮੇਵਾ ਲੱਗਦਾ ਫਕਰ ਕਰਕੇ ਭਾਵੇਂ ਕੋਈ ਵੇਖ ਲੋ, ਸੇਵਾ ਵਾਲਿਆਂ ਨੇ ਮੋਖ ਪਾ
ਪਾਈਆਂ ਕੱਕੜੇ ਦੇ ਮੇਲੇ ਤੇ, ਮੇਲੇ ਤੇ
ਗਾਉਂਦੀਆਂ ਕੁਦਰ
ਆਈਆਂ ਕੱਕੜੇ ਦੇ ਮੇਲੇ ਤੇ।
ਓ ਆਪਾਂ ਕੀ ਦੇਣ ਦੇ ਦਿਆਂਗੇ ਸੱਜਣੋ ਸੋਹਣੇ ਪਲੰਘਾਂ ਵਾਲੇ ਰੱਬ ਦਾ, ਜਿਨ੍ਹਾਂ ਨੇ ਪਿੰਡ ਪਿੰਡ ਜਾ ਕੇ ਸੁੱਤੀਆਂ ਜਗਾ ਕੇ ਲਾ ਲੀਆਂ ਵਿੱਚ ਨੂਰੀ ਕੋਮਲ ਚਰਨਾਂ ਦੇ। ਆ ਬੂਟੇ ਲਾ ਦੇ ਸੱਜਣੋ ਦਰਵੇਸੀ ਭੇਖ ਦੇ, ਉਦੋਂ ਆਪਾਂ ਕਿਹੜਾ ਕੀਤੀਆਂ ਸੀ
ਕਮਾਈਆਂ ਕੱਕੜੇ ਦੇ ਮੇਲੇ ਤੇ, ਮੇਲੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ,
ਜੀਓ ਮੇਲੇ ਤੇ ਜੀਓ ਮੇਲੇ ਤੇ।
ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਓ ਪਲੰਘਾਂ ਵਾਲਿਆਂ ਨੂੰ ਲੱਗ ਗਿਆ ਬਲੱਗ ਪੋਨੇ ਵਾਲੇ ਰੱਬ ਦਾ। ਅਠਾਰਾਂ ਕੋ ਜਾਂਦੇ ਅਠਾਰਾਂ ਕੋ ਆਉਂਦੇ, ਛੱਤੀ ਕੋ ਕਰਦੇ ਸੀ ਫਕਰ ਰੋਜ਼ ਦੀ, ਛੱਤੀ ਕੋ ਨੂੰ ਬਾਣਾ
ਯਾ ਨਿਆਈਆਂ ਕੱਕੜੇ ਦੇ ਮੇਲੇ ਤੇ, ਮੇਲੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਓ ਨਾਲੇ ਤਾਂ ਛੱਤੀ ਕੋ ਕਰਦੇ ਫਕਰ ਰੋਜ਼ ਦੀ, ਨਾਲੇ ਬਾਰਾਂ ਸਾਲ ਦੁੱਧ ਪਿਆਇਆ ਪੋਨੇ ਵਾਲੇ ਰੱਬ ਨੂੰ, ਨਾਲੇ ਮੰਗ ਲੀਆਂ ਵਿੱਚ ਦੁਖੀਆਂ ਦੇ ਹੱਕ ਦੇ ਓਏ ਸੱਜਣੋ ਮਾਫੀਆਂ, ਨਾਲੇ ਕੀਤੀਆਂ ਸੀ ਨੇਕ ਕਮਾਈਆਂ।
ਕਮਾਈਆਂ ਕੱਕੜੇ ਦੇ ਮੇਲੇ ਤੇ, ਮੇਲੇ ਗਾਉਂਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ।
ਓ ਪੋਨੇ ਵਾਲਿਆਂ ਤੋਂ ਚਾ ਚੱਕਿਆ ਗਿਆ ਨਾ ਜਦੋਂ ਵੇਖੀਆਂ ਲੈ ਕਬੂਤਰ ਦੀਆਂ ਨੇਕ ਕਮਾਈਆਂ, ਲੈ ਲਿਆ ਵਿੱਚ ਬੁੱਕਲ ਦੇ ਬਖਸ਼ਤੀਆਂ ਮੀਰੀਆਂ ਪੀਰੀਆਂ ਫਕੀਰੀਆਂ।
ਜਦੋਂ ਮੁੱਠੀਆਂ ਖੋਲ
ਵਖਾਈਆਂ ਕੱਕੜੇ ਦੇ ਮੇਲੇ ਤੇ, ਮੇਲੇ ਤੇ।
ਦੀਆਂ ਕੁਦਰਤਾਂ ਆਈਆਂ ਕੱਕੜੇ ਦੇ ਮੇਲੇ ਤੇ। ਪੋਨੇ ਵਾਲਾ ਕਹਿੰਦਾ, ਗਿੱਲ ਚੌਧਰੀਆ, ਹੁਣ ਤੂੰ ਸਾਡੇ ਕੋਲੇ ਆਇਆ ਕਰੀ ਨਾ, ਅਸੀਂ ਆਪ ਆਇਆ ਕਰਾਂਗੇ ਕੋਲ ਤੇਰੇ। ਜਾ ਮੇਲਾ ਲਵਾ ਲੈ ਚੜ੍ਹਦੇ ਸਾਉਣ ਦਾ ਵਿੱਚ ਮਾਣੂ ਨਗਰੀ ਦੇ। ਮੇਰੇ ਗੁਰਾਂ ਨੇ ਮੋਹਰਾਂ ਨਾਲ ਖੁਸ਼ੀ ਲਾਈਆਂ ਕੱਕੜੇ ਦੇ
ਦੇ ਮੇਲੇ ਤੇ, ਮੇਲੇ।